ਨਾ ਤੂੰ ਸਬਜ਼ੀ ਡਈ ਆ ਚੀਰਨ, ਉਹ ਅਜੇ ਨਿਕਲੀ ਨਹੀਂ ਅੰਦਰੋਂ ਬਾਹਰ?
ਨਹੀਂ ਮੰਮੀ, ਅੰਦਰ ਹੀ ਆ ਅਜੇ।
ਅੰਦਰ ਕੀ ਕਰਨ ਨੂੰ ਬੈਠੀ ਅਜੇ?
ਮੈਨੂੰ ਨਹੀਂ ਪਤਾ ਮੰਮੀ, ਨਾ ਤਾਂ ਮੈਂ ਉਹਨੂੰ ਆਵਾਜ਼ ਮਾਰੀ ਆ ਤੇ ਨਾ ਮੈਂ ਮਾਰਨੀ ਆ। ਤੁਹਾਡੇ ਸਾਹਮਣੇ ਮੈਂ ਕੱਲ ਆਵਾਜ਼ਾਂ ਮਾਰੀਆਂ ਸੀ ਨਾ, ਤੇ ਅਗਲੀ ਨੇ ਮੈਨੂੰ ਸੌ ਸੌ ਗੱਲ ਸੁਣਾਈ ਸੀਗੀ, ਇੱਕ ਦੀਆਂ 10 ਸੁਣਾਉਂਦੀ ਆ। ਮੈਂ ਨਹੀਂ ਆਵਾਜ਼ ਮਾਰਨੀ ਉਹਨੂੰ।
ਆਹ ਚੰਗਾ ਕੰਮ ਈ, ਇੱਕ ਦੀਆਂ 10 ਸੁਣਾਉਂਦੀ ਆ ਤੇ ਮੈਂ ਆਵਾਜ਼ ਹੀ ਨਹੀਂ ਮਾਰਨੀ। ਅੱਜ ਉਹ ਮੂੰਹ ਫੁਲਾ ਕੇ ਅੰਦਰ ਬਹਿ ਗਈ ਆ, ਕੱਲ ਨੂੰ ਤੂੰ ਬਹਿ ਜਾਏਂਗੀ।
ਤੇ ਮੰਮੀ ਦੱਸ ਮੇਰੇ ਦੁਆਲੇ ਕਿਉਂ ਹੋਈ ਜਾਂਦੇ ਈ ਓ? ਤੁਸੀਂ ਮਾਰ ਲਓ ਆਵਾਜ਼, ਤੁਸੀਂ ਉਹਨੂੰ ਥੋੜਾ ਸਮਝਾਇਆ ਵਾ, ਉਹ ਕਿਸੇ ਦੇ ਆਖੇ ਲੱਗਦੀ ਆ?
ਲੱਗਦੀ ਨਹੀਂ ਤੇ ਆ ਘਰਾਂ ਦੇ ਵਿੱਚ ਏਦਾਂ ਨਹੀਂ ਝੱਟ ਲੰਘਦੇ ਹੁੰਦੇ, ਇੱਕ ਜਣੀ ਅੰਦਰ ਬੈਠੀ ਆ ਤੇ ਇੱਕ ਜਣੀ ਡਈ ਆ ਕੰਮ ਕਰਨ।
ਮੰਮੀ, ਇਹਦੇ ਵਿੱਚ ਮੈਂ ਹੁਣ ਦੱਸ ਕੀ ਕਰਾਂ? ਮੈਂ ਉਹਦੇ ਨਾਲ ਫੇਰ ਜਾ ਕੇ ਲੜਾਂ?
ਨਹੀਂ, ਤੂੰ ਕੀ ਕਰਨਾ ਵਾ, ਮੈਂ ਕਰੂੰ ਜੋ ਕਰਨਾ ਵਾ। ਇਹ ਸਾਰੇ ਪਵਾੜੇ ਨਾ ਇਹਦੀ ਮਾਂ ਦੇ ਹੀ ਓ, ਜਿੰਨੀ ਅੱਗ ਲਾਈ ਉਹਨੇ ਸਾਡੇ ਘਰ ਦੇ ਵਿੱਚ ਲਾਈ ਆ।
ਮੇਰੀ ਮਾਂ ਨੇ ਅੱਗ ਕਾਹਦੀ ਲਾਈ ਤੁਹਾਡੇ ਘਰ 'ਚ? ਜਿਹੜੀ ਗੱਲ ਕਰਨੀ ਨਾ ਮੇਰੇ ਨਾਲ ਕਰੋ ਵੀ, ਮੇਰੀ ਮਾਂ ਨੂੰ ਮਾੜਾ ਚੰਗਾ ਕਹਿਣ ਦੀ ਕੋਈ ਲੋੜ ਨਹੀਂ ਹੈਗੀ।
ਗੱਲ ਤੇਰੇ ਨਾਲ ਹੀ ਕਰਨ ਡਈ ਆ, ਤੈਨੂੰ ਕੀ ਲੋੜ ਸੀ ਆਪਣੇ ਘਰ ਦੀਆਂ ਗੱਲਾਂ ਦੱਸਣ ਦੇ ਆਪਣੀ ਮਾਂ ਨੂੰ? ਤੂੰ ਕਿਉਂ ਦੱਸੀਆਂ ਵਾ?
ਤੇ ਮੇਰੀ ਮਾਂ ਨੇ ਮਾੜਾ ਵੀ ਕੀ ਕਿਹਾ ਵਾ? ਇੱਥੇ ਫਸਲ ਆਉਂਦੀ ਦਾ ਪਤਾ ਲੱਗਦਾ ਕਿੱਧਰ ਨੂੰ ਜਾਂਦੀ, ਝੱਟ ਹੀ ਮੁੱਕ ਗਈ, ਮੁੱਕ ਗਈ। ਮੈਨੂੰ ਤਾਂ ਕਦੀ ਚਾਰ ਸੂਟ ਨਹੀਂ ਜੁੜੇ ਇਸ ਘਰ ਦੇ ਵਿੱਚ। ਹਿਸਾਬ ਕਿਤਾਬ ਮੈਨੂੰ ਚਾਹੀਦਾ ਵਾ ਘਰ ਦਾ। ਜੋ ਵੀ ਫਸਲਵਾੜੀ ਦਾ ਆਉਂਦਾ ਵਾ ਨਾ, ਸਾਰਾ ਹਿਸਾਬ ਦੇ ਦਿਓ ਮੈਨੂੰ।
ਚਾਰ ਸੂਟ ਚਾਹੀਦੇ ਤੈਨੂੰ ਕੱਲੀ ਨੂੰ, ਤੇ ਬਾਕੀ ਦੀਆਂ ਜਿਹੜੀਆਂ ਵਾ?
ਉਹ ਤੇ ਕਦੇ ਸਾਲ 'ਚ ਨਹੀਂ ਜੁੜਦੇ ਚਾਰ ਸੂਟ, ਤੁਹਾਡੇ ਇਰਾਦੇ ਖਰੇ ਇੱਕ ਦਿਨ ਦੇ ਹੀ ਮੰਗਣ ਡਿਆ ਵੀ ਆ।
ਤੂੰ ਤੇ ਚਾਰ ਸੂਟ ਇੱਕੋ ਵਾਰੀ ਵੀ ਕਹਿਤਾ ਵਾ ਵੀ ਜੇ ਤਾਂ ਚਾਰ ਸੂਟ ਇੱਥੇ ਰੱਖੇ ਲਿਆ ਕੇ, ਹੱਦ ਹੀ ਹੋ ਗਈ ਇਹਦੇ ਵਾਲੀ, ਸੁਣੀ ਜਾਓ ਗੱਲਾਂ ਇਹਦੀਆਂ।
ਰੱਖੇ ਤੇ ਕਿਸੇ ਨੇ ਵੀ ਨਹੀਂ ਹੁੰਦੇ, ਉਹ ਤੇ ਲਿਆ ਕੇ ਦੇਣੇ ਪੈਂਦੇ ਆ, ਪਰ ਤੁਸੀਂ ਕਹਿੰਦੇ ਸਾਡੇ ਕੋਲ ਹੈ ਹੀ ਕੱਖ ਨਹੀਂ ਆ।
ਨਹੀਂ ਤੇ ਫਸਲਾਂ ਤੋਂ ਬਚਦਾ ਵੀ ਕੀ ਆ, ਤੂੰ ਵੀ ਦੱਸ ਨਾ।
ਬਚਦਾ ਕਿਉਂ ਨਹੀਂ ਆ? ਫਿਰ ਐਵੇਂ ਟੁੱਟ ਟੁੱਟ ਮਰਦੇ ਰਹੀਦਾ ਵਾ, ਦਿਨ ਰਾਤ ਮਰਦੇ ਰਹਿੰਦੇ ਆ, ਫਿਰ ਬਹਿ ਜਾਓ, ਰਹਿਣ ਦੋ, ਨਾ ਵਾਹੋ ਜ਼ਮੀਨਾਂ।
ਹੁਣ ਤੂੜੀਆਂ ਬਣਨੀਆਂ, ਕਣਕਾਂ ਵਢਾਉਣੀਆਂ, ਸਾਰੇ ਕੰਮ, ਖਰਚਾ ਫਸਲ ਦਾ ਤੇ ਫਸਲ ਦੇ ਸਿਰ ਤੇ ਹੀ ਚੜ ਜਾਂਦਾ। ਹੁੰਦੇ ਆ ਫਸਲ ਦੇ ਪੈਸੇ, ਤੈਨੂੰ ਜ਼ਿਆਦਾ ਹੀ ਦੀਦੇ ਆ ਵੀ ਪੈਸੇ, ਖਰਚਾ ਨਹੀਂ ਵੇਂਦੀਆਂ ਵੀ ਖਰਚਾ ਕਿੰਨਾ ਵਾ।
ਉਹ ਫਸਲ ਦੇ ਪੈਸੇ ਤੇ ਆਉਂਦੇ ਆ ਥੋੜੇ ਬਾਹਲੇ, ਇਹ ਤੇ ਨਹੀਂ ਵੀ ਨਹੀਂ ਆਉਂਦੇ, ਪਰ ਉਹ ਸਾਂਭ ਕੇ ਰੱਖੀ ਦੇ ਥੋੜੇ ਬਾਹਲੇ, ਜੇ ਕੱਲ ਨੂੰ ਕੋਈ ਪੈਲੀ ਬੰਨਾ ਲਾਗੋਂ ਮਿਲਿਆ ਤਾਂ ਤੁਹਾਨੂੰ ਲੈ ਦਿਆਂਗੇ, ਤਾਂ ਵੀ ਤੁਹਾਡਾ ਕੋਈ ਨਾਂ ਤਾਂ ਹੋ ਜਾਊਗਾ।
ਇਹਨਾਂ ਨੂੰ ਪੈਲੀ ਬੰਨੇ ਨਾਲ ਨਹੀਂ, ਇਹਨਾਂ ਨੂੰ ਸੂਟਾਂ ਨਾਲ ਹੀ ਵਾਸਤਾ ਈ ਓ। ਚਾਰ ਸੂਟ ਆਂਦੀ ਵੀ ਮੈਨੂੰ ਚਾਹੀਦੇ ਆ।
ਉਹ ਚੱਲ ਚਾਰ ਸੂਟ ਹੀ ਲੈ ਦਿਆਂਗੇ, ਕੋਈ ਗੱਲ ਨਹੀਂ, ਜਰਾ ਥੋੜੇ ਪੈਸਿਆਂ ਵਾਲੇ ਲੈ ਦਿਆਂਗੇ, ਚਾਰ ਹੀ ਲੈ ਦਿਆਂਗੇ ਅਸੀਂ।
ਕਵਲ, ਤੇਰਾ ਦਿਮਾਗ ਠੀਕ ਆ? ਲੋਕੀ ਕੀ ਬਾਹਰ ਕਹਿਣਗੇ ਵੀ ਕੱਲ ਇਹਨਾਂ ਦੇ ਘਰ ਕੀ ਬਣਦਾ ਫਿਰਦਾ ਸੀ ਤੇ ਅੱਜ ਕੀ ਬਣਦਾ ਫਿਰਦਾ ਵਾ, ਇਹਨਾਂ ਨੇ ਕਪੱਤ ਕਿਹੜੀ ਗੱਲੋਂ ਪਾਇਆ ਵਾ? ਲੋਕਾਂ ਨੇ ਇੱਕ ਦੀ 100 ਗੱਲ ਬਣਾਉਣੀ ਆ।
ਬਣਾਉਣੀ ਤੇ ਬਣਾਉਂਦੇ ਰਹਿਣ। ਘਰ 'ਚ ਜੋ ਕੁ ਹੋਇਆ ਵਾ ਨਾ, ਉਹ ਮੇਰਾ ਕਰਕੇ ਨਹੀਂ ਹੋਇਆ, ਉਹ ਤੇਰਾ ਕਰਕੇ ਹੀ ਹੋਇਆ ਵਾ। ਉਦੋਂ ਤੇ ਬੜੀ ਛੇਤੀ ਗਈ ਹੁੱਡੀ ਭਰਾ ਕੋ ਜ਼ਮੀਨ ਲੈਵਾਂ, ਉਹ ਜ਼ਮੀਨ ਨੇ ਚੰਦ ਚੜਾਏ ਆ ਨਾ। ਹੁਣ ਕਿਉਂ ਰੋਂਦੀ? ਕਰ ਭਰਾ ਦੀ ਡੀਕ, ਹੁਣ ਉਹਨੇ ਨਹੀਂ ਆਉਣਾ, ਡੀਕਾਂ ਹੀ ਕਰਦੀ ਰਹਿ ਜਾਏਂਗੀ।
ਲੈ, ਸਾਰੀ ਉਮਰ ਰਹਿ ਗਈ ਤੂੰ ਇਸੇ ਮਿਹਣਿਆਂ ਜੋਗੀ।
ਸੁਣੀ ਜਾ ਹੁਣ।
ਮੰਮੀ, ਮਿਹਣੇ ਇਹ ਕਿਉਂ ਮਾਰੇ? ਤੇ ਨਾਲੇ ਮੇਰੇ ਪੇਕੇ ਆ, ਮੈਂ ਉਹਨਾਂ ਦੇ ਨਾਲ ਜੋ ਮਰਜ਼ੀ ਕਰਾਂ। ਇਹ ਕੌਣ ਹੁੰਦੀ ਮੈਨੂੰ ਗੱਲਾਂ ਕਰਨ ਵਾਲੀ? ਮੈਂ ਤੈਨੂੰ ਦੱਸਤਾ ਹੀ ਉਹ, ਜਿਹੜੀ ਗੱਲ ਕਰਨੀ ਨਾ ਤੂੰ ਮੇਰੇ ਨਾਲ ਕਰ, ਮੈਨੂੰ ਪੇਕਿਆਂ ਦੇ ਮਿਹਣੇ ਮਾਰਨ ਦੀ ਕੋਈ ਲੋੜ ਨਹੀਂ ਹੈਗੀ। ਮੈਂ ਚਾਹੇ ਉਹਨਾਂ ਕੋਲ ਜ਼ਮੀਨ ਲੈ ਆਵਾਂ, ਚਾਹੇ ਨਾ ਲੈ ਆਵਾਂ।
ਤੇ ਤੂੰ ਮੈਨੇ ਸੁਣਨਾ, ਮੈਂ ਤੇ ਆਖਣ ਡਈ ਵੀ ਮੈਨੂੰ ਅੱਡ ਬਾਰੀ ਕਰੋ ਤੇ ਕੰਮ ਨਿਬੇੜੋ ਵੀ, ਨਾ ਮੈਂ ਤੁਹਾਡੀ ਕਰਾਂ ਨਾ ਤੁਸੀਂ ਮੇਰੀ ਕਰੋ।
ਅੱਡ ਮੈਂ ਕਰਨਾ ਵਾ? ਆ ਬੈਠੇ ਅੱਡ ਕਰਨ ਵਾਲੇ, ਇਹਨਾਂ ਨੂੰ ਪੁੱਛੋ, ਮੈਨੂੰ ਕੀ ਪੁੱਛਦੀ ਆ?
ਤੇ ਤੂੰ ਵਿੱਚ ਨਾ ਕੂ, ਤੂੰ ਕਿਉਂ ਕੁੰਨੀ ਆ ਵਿੱਚ? ਮੈਂ ਤੈਨੂੰ ਤੇ ਨਹੀਂ ਕਵਾਇਆ, ਮੈਂ ਉਧਰ ਨੂੰ ਮੂੰਹ ਕਰਕੇ ਗੱਲ ਕਰਨ ਡਈ, ਤੂੰ ਹੀ ਆਣੂ ਘੁਮਾਇਆ। ਜਿਹੜੀਆਂ ਤੁਸੀਂ ਗੱਲਾਂ ਕਰਨ ਡਈਆਂ ਵਾ ਨਾ ਵੀ ਇਹਦੀ ਮਾਂ ਦੇ ਪਵਾੜੇ, ਇਹਦੀ ਮਾਂ ਆ ਕੇ ਅੱਗ ਲਾ ਗਈ ਆ, ਮੈਂ ਤੇਰੇ ਵਾਂਗੂ ਜ਼ਮੀਨ ਨਹੀਂ ਵੰਡ ਕੇ ਲਿਆਈ ਆਪਣੇ ਭਰਾ ਕੋ। ਉਹ ਤੇ ਮੇਰੇ ਸਾਹਾਂ 'ਚ ਸਾਹ ਲੈਂਦੇ ਆ, ਅੱਧੀ ਜ਼ਬਾਨ ਨਾਲ ਫੋਨ ਕਰਾਂ ਦੌੜੇ ਆਉਂਦੇ ਆ, ਤੇ ਤੈਨੂੰ ਕੋਈ ਆਸ ਤੇ ਨਹੀਂ ਨਾ ਕਿਸੇ ਦੇ ਆਉਣ ਦੀ। ਉਹਨਾਂ ਨੇ ਤੇ ਤੇਰਾ ਰੱਸਾ ਹੀ ਲਾਤਾ ਵੀ ਜਾ ਜਿੱਥੇ ਮਰਜ਼ੀ ਤੁਰੀ ਫਿਰ।
ਰਿਸ਼ਤੇਦਾਰੀ ਮੈਂ ਖਤਮ ਕੀਤੀ ਉਹਨਾਂ ਦੇ ਨਾਲ, ਕੋਈ ਲੋੜ ਨਹੀਂ ਮੇਰੇ ਪੇਕਿਆਂ ਨੂੰ ਗੱਲਾਂ ਕਰਨ ਦੀ। ਜਦੋਂ ਮੈਂ ਤੇਰੇ ਪੇਕਿਆਂ ਨੂੰ ਕੁਛ ਨਹੀਂ ਆਂਦੀ ਤੇ ਤੂੰ ਕਿਉਂ ਮੇਰੇ ਪੇਕਿਆਂ ਨੂੰ ਗੱਲਾਂ ਕਰਦੀ ਆ?
ਹੁਣ ਲੱਗੀਆਂ ਨਾ ਭੈਣੇ ਮਿਰਚਾਂ। ਤੈਨੂੰ ਕੀ ਲੋੜ ਵਾ ਬੋਲਣ ਦੀ, ਜਦੋਂ ਸਭ ਕੁਝ ਰੱਖਣ ਢੱਕਣ ਤੁਹਾਡੇ ਕੋਲ ਵਾ ਤੇ ਮੈਂ ਤੇ ਬੋਲਣਾ ਹੀ ਆ ਜਦੋਂ ਮੈਨੂੰ ਕੁਝ ਜੁੜਦਾ ਨਹੀਂ ਤੇ।
ਨੀ ਭੈਣਾ, ਆ ਜੋੜੇ ਤੇਰੇ ਗਾੜੀ ਹੱਥ, ਮੈਨੂੰ ਬਖਸ਼ ਦੇ। ਡੈਡੀ, ਜੋ ਇਹਨੂੰ ਦੇਣਾ ਨਾ ਘਰ ਦੇ ਵਿੱਚੋਂ ਦੇ ਦੋ, ਫੇਰ ਇਹਨੇ ਕਹਿਣਾ ਵਾ ਮੰਮੀ ਡੈਡੀ ਨੂੰ ਇਹਨੇ ਸਿਖਾਇਆ ਵਾ, ਇਹਨੇ ਤੇ ਮੇਰਾ ਨਾਂ ਲਾ ਦੇਣਾ ਵਾ। ਮੈਂ ਤੇ ਅੱਗੇ ਉਹ ਗੱਲ ਆਪਣੇ ਲੇਖਾਂ ਨੂੰ ਰੋਨੀ ਆ ਵੀ ਮੇਰੇ ਨਾਲ ਬਣ ਕੀ ਗਿਆ ਵਾ, ਮੈਨੂੰ ਤੇ ਉਹੋ ਹੀ ਨਹੀਂ ਭੁੱਲਣ ਡਈਆਂ।
ਅੱਡ ਹੋਣਾ ਤੇ ਬੇਸ਼ੱਕ ਜੀ ਸਦਕੇ ਹੋ ਜਾ ਕੁੜੀਏ, ਅਸੀਂ ਇਹ ਨਹੀਂ ਕਹਿੰਦੇ ਵੀ ਨਾ ਹੋ, ਪਰ ਹਿੱਸੇ ਦੋ ਨਹੀਂ, ਹਿੱਸੇ ਤਿੰਨ ਹੋਣੇ ਈ। ਅਸੀਂ ਆਪਣਾ ਹਿੱਸਾ ਜ਼ਰੂਰ ਕੱਢਣਾ, ਜਿਹੜਾ ਸਾਨੂੰ ਰੋਟੀ ਪਾਣੀ ਖਵਾਲੂਗਾ ਉਹ ਹਿੱਸਾ ਸਾਡਾ ਉਹੋ ਹੀ ਲਊਗਾ।
ਐਦਾਂ ਕਿਦਾਂ ਤੁਸੀਂ ਤਿੰਨ ਹਿੱਸੇ ਕਰ ਲੋਗੇ? ਹਿੱਸੇ ਹੋਣੇ ਦੋ। ਇਹ ਥੋੜਾ ਵੀ ਇੱਕ ਨੂੰ ਸਭ ਕੁਝ ਦੇਈ ਜਾਓ ਤੇ ਇੱਕ ਦਾ ਤੁਸੀਂ ਗਲਾ ਹੀ ਘੁੱਟ ਦੋ ਵੀ ਇਹਨੂੰ ਹੁਣ ਮਾਰ ਹੀ ਦਈਏ ਜੇ ਕੁੰਦੇ ਨਹੀਂ ਤੇ।
ਨਹੀਂ, ਇੰਨੀ ਬਹਿਸ ਬਸਾਈ ਕਰਨ ਦੀ ਕੋਈ ਲੋੜ ਨਹੀਂ ਗੀ। ਜੇ ਤਿੰਨ ਹਿੱਸੇ ਤੇ ਤਿੰਨ, ਅਸੀਂ ਕਿੱਧਰ ਜਾਣਾ ਵਾ? ਸਾਡਾ ਵੀ ਸੋਚੋ ਨਾ।
ਬਹਿਸ ਵਸਾਈ ਮੈਂ ਕਰਦੀ ਨਹੀਂ, ਪਰ ਮੈਨੂੰ ਅੱਕ ਕੇ ਕੂਣਾ ਪਿਆ ਵਾ।
ਜਿਹੜੀਆਂ ਤੇਰੀ ਮਾਂ ਮੱਤਾਂ ਦੇ ਗਈ ਆ ਨਾ, ਉਹ ਨਾ ਰੱਖ, ਉਹ ਨਾ ਪੱਲੇ ਬੰਨ, ਸਾਡੀ ਮੱਤ ਲੈ, ਜਿੰਨਾ ਕੋ ਸਭ ਕੁਛ ਲੈਣਾ ਵਾ। ਮਾਂ ਕੋ ਕੀ ਲੈਣਾ ਤੂੰ?
ਆਹੇ ਤੇ ਤੁਸੀਂ ਮਾਂ ਦੇ ਕੋ ਵੈਰ ਪੈ ਗਏ ਆ। ਮਾਂ ਮੇਰੀ ਮੈਨੂੰ ਕੋਈ ਪੁੱਠੀ ਮੱਤ ਨਹੀਂ ਦੇ ਕੇ ਗਈ।
ਪੁੱਠੀ ਨਹੀਂ ਦੇ ਕੇ ਗਈ ਤੇ ਸਿੱਧੀ ਕਾਹਦੀ ਦੇ ਗਈ ਆ? ਸਾਡੇ ਘਰ ਚ ਕਿਤੇ ਨਹੁੰ ਨਹੀਂ ਸੀ ਖੁੱਭਦਾ ਇੱਕ ਦੂਜੇ ਸਿਵਾ, ਤੇ ਤੂੰ ਹੁਣ ਕਿਤੇ ਕਿਸੇ ਨੂੰ ਲਾਗੇ ਨਹੀਂ ਲੱਗਣ ਦਿੰਦੀ। ਨਾ ਤੂੰ ਸਾਨੂੰ ਸਿੱਧਾ ਕੁੰਨੀ ਆ, ਨਾ ਤੂੰ ਉਹਨੂੰ ਹੀ ਕੁੰਨੀ ਆ।
ਵੰਡ ਵੰਡਾਈ ਨਾ ਹੁੰਦੀ ਆਈ ਆ, ਤੁਸੀਂ ਨਹੀਂ ਕੀਤੀ, ਤੁਸੀਂ ਵੀ ਥਾਂ ਥਾਈ ਹੋਏ ਸੀ, ਤੇ ਜੇ ਸਾਨੂੰ ਵੀ ਕਰ ਦੋਗੇ ਤੇ ਕੀ ਹਰਜ ਵਾ?
ਤੇ ਤੈਨੂੰ ਅਸੀਂ ਮਾੜੀ ਗੱਲ ਤਾਂ ਨਹੀਂ ਆਖੀ, ਤੂੰ ਆਪਣਾ ਹਿੱਸਾ ਲੈ ਤੇ ਲਾਂਭੇ ਹੋ ਜਾ, ਅਸੀਂ ਕਿੱਧਰ ਜਾਣਾ ਵਾ?
ਐਦਾਂ ਕਿੱਦਾਂ ਤਿੰਨ ਹਿੱਸੇ ਹੋ ਜਾਣਗੇ? ਮੈਂ ਵੀ ਵੇਹਨੀ ਆ ਨਾ ਕਿੱਦਾਂ ਤਿੰਨ ਹਿੱਸੇ ਹੁੰਦੇ ਆ। ਇਹ ਬਹੁਤੀ ਗੱਲ ਵਾ ਨਾ ਵੀ ਇਹਦੇ ਵੱਲ ਹੁਣ ਇਹਦੇ ਕੋਲ ਰੋਟੀਆਂ ਖਾਣੀਆਂ ਤੇ ਮੇਰੇ ਵੱਲ ਆ ਜਿਓ, ਖਵਾਲ ਦੂੰਗੀ ਮੈਂ ਤੁਹਾਨੂੰ ਰੋਟੀਆਂ, ਭੁੱਖੇ ਨਹੀਂ ਮਾਰ ਦੇਣ ਲੱਗੀ।
ਬਹੁਤ ਖਵਾਲ ਦੇਣੀਆਂ ਰੋਟੀਆਂ, ਜਿੰਨਾ ਚਿਰ ਸਾਡੇ ਹੱਥ ਪੈਰ ਚੱਲਦੇ ਆ ਨਾ, ਅਸੀਂ ਕਿਸੇ ਦੇ ਹੱਥਾਂ ਵੱਲ ਵੀ ਨਹੀਂ ਵੇਖਣਾ।
ਮੰਮੀ, ਆਹ ਤੁਸੀਂ ਨਾ ਬਹੁਤ ਹੀ ਵਧੀਆ ਕੀਤਾ ਈ, ਚੰਗੀ ਅਕਲ ਟਿਕਾਣੀ ਆਈ ਭਾਬੀ ਦੀ। ਬੜੇ ਦਿਨ ਰੱਖਣੀ ਅੱਡ ਹੋਣਾ ਅੱਡ ਹੋਣਾ। ਚੱਲ ਹੁਣ ਦੋ ਚਾਰ ਦਿਨ ਸੁੱਖੀ ਰਹੂਗੀ, ਚੁੱਪ ਕਰਕੇ ਮਾਂ ਨਾਲ ਬਹਿ ਜੂਗੀ, ਇਹਨੂੰ ਲੱਗੂ ਪਤਾ ਵੀ ਅੱਡ ਕਿੱਦਾਂ ਹੋਈਦਾ ਵਾ। ਚੱਲ ਇਸੇ ਪਾਸੇ ਡਰ ਗਈ ਆ, ਉਹਦੇ ਮਨ 'ਚ ਡਰ ਬਹਿ ਗਿਆ ਵਾ, ਮੁੜ ਕੇ ਨਾ ਤੁਹਾਨੂੰ ਅੱਡ ਹੋਣ ਦਾ।
ਸਾਰੀ ਉਮਰ ਦੱਸ ਵੀ ਅਸੀਂ ਪੈਲੀਆਂ 'ਚ ਖੱਪ ਖੱਪ ਕੇ ਮਰਦੇ ਰਹੇ, ਸਾਰੀ ਉਮਰ ਕਮਾਈ ਕਰਕੇ ਤੇ ਬੋਡੇ ਹੋ ਗਏ ਆ, ਤੇ ਹੁਣ ਇਹਨਾਂ ਦਾ ਇਰਾਦਾ ਵੀ ਦਵਾ ਦਵ ਪੈਲੀਆਂ ਸਾਡੇ ਮਿਲ ਜਾਣ, ਸਭ ਕੁਝ ਸਾਨੂੰ ਮਿਲ ਜੇ ਤੇ ਅਸੀਂ ਡਾਹੀਏ ਸੁਰਲੀਆਂ। ਇਹ ਕੰਮ ਨਹੀਂ ਹੋਣ ਦੇਣਾ, ਨਹੀਂ ਹੋਣ ਦੇਣਾ।
ਅੱਜ ਇਹ ਡਈ ਆ ਮੰਗਣ ਤੇ ਕੱਲ ਨੂੰ ਇਹ ਵੀ ਆਖਣਗੇ ਉਹਦੇ ਵੱਲ ਵੇਖ ਕੇ ਵੀ ਸਾਨੂੰ ਵੀ ਦੇ ਦਿਓ ਹਿੱਸੇ, ਤੇ ਅਸੀਂ ਕਿੱਧਰ ਨੂੰ ਜਾਣਾ ਵਾ? ਆ ਮੈਂ ਤੇ ਆਨੀ ਆ, ਅਜੇ ਉਹਨੂੰ ਵੀ ਨਹੀਂ ਸਗੋਂ ਅਸੀਂ ਮੰਨਣਾ ਵੀ ਤੂੰ ਆਪਣਾ ਹਿੱਸਾ ਲੈ ਲਾ। ਜਿੰਨਾ ਚਿਰ ਅਸੀਂ ਜੀਨੇ ਆ, ਅਸੀਂ ਜੀ ਕਰੇ ਦਈਏ, ਜੀ ਕਰੇ ਨਾ ਦਈਏ।
ਉਹ ਗੱਲਾਂ ਨਾਲ ਹੀ ਉਹਨੂੰ ਸਮਝਾਤਾ, ਹੁਣ ਨਹੀਂ ਮੰਗਦੀ ਹਿੱਸਾ।
ਕੋਈ ਪਤਾ ਨਹੀਂ।
ਉਹਦੀਆਂ ਅੱਖਾਂ ਖੁੱਲ ਗਈਆਂ ਵਾ।
ਕੋਈ ਪਤਾ ਨਹੀਂ, ਝੱਟ ਫੋਨ ਕਰਕੇ ਤੇ ਮਾਂ ਨੂੰ ਸੱਦ ਲੈਂਦੀ ਆ ਤੇ ਕੀ ਪਤਾ ਹੁੰਦਾ ਵਾ।
ਉਹ ਮੰਮੀ, ਮਾਂ ਨੂੰ ਸੱਦ ਲੂ ਫਿਰ ਕੀ, ਮਾਂ ਪਹਾੜ ਅੱਡੇ ਚੱਲ, ਜਦੋਂ ਵੀਰ ਸਾਡਾ ਸੈੱਟ ਵਾ, ਉਹ ਤੇ ਵਿਚਾਰਾ ਗੱਲ ਨਹੀਂ ਕਰਦਾ, ਇਹਦੇ ਰੌਲੇ ਪਾਉਣਾ ਤੇ ਕੀ ਹੋਣਾ ਵਾ?
ਉਹ ਤੁਸੀਂ ਮੰਨੋ ਜਾਂ ਨਾ ਮੰਨੋ, ਮਾਂ ਇਹਦੀ ਨੂੰ ਚਿੱਠੇ ਪਹੁੰਚ ਗਏ ਹੋਣੇ ਆ, ਫੋਨ ਦੇ ਉੱਤੇ ਤਾਰਤੇ ਹੋਣੇ ਆ, ਤਾਈਓ ਤਾਂ ਕੁੰਡਾ ਮਾਰ ਕੇ ਅੰਦਰ ਵੜ ਗਈ ਆ। ਤੁਸੀਂ ਉਹਨੂੰ ਭੋਲੀ ਭਾਲੀ ਨਾ ਸਮਝਿਓ, ਉਹ ਬੜੀ ਚਲਾਕ ਵਾ।
ਉਹ ਤੇ ਮੈਂ ਆਖਣ ਡਈ ਆ ਵੀ ਜੇ ਉਹ ਵੀ ਆਈ ਤੇ ਉਹਨੇ ਤੇ ਅੱਡ ਕਰਾ ਕੇ ਹੀ ਜਾਣਾ ਵਾ, ਤੇ ਫੇਰ ਕੀ ਕਰਾਂਗੇ ਅਸੀਂ?
ਮੰਮੀ ਵੇਖ ਲਾ ਏਦਾਂ, ਜਿਹੜੀ ਮਾਵਾਂ ਹੁੰਦੀਆਂ ਧੀਆਂ ਦਾ ਘਰ ਵਸਾਉਂਦੀਆਂ ਕਿ ਉਜਾੜਦੀਆਂ ਵਾਂ? ਇਹ ਤਾਂ ਆਪਣੇ ਤੇ ਹੱਥੀਂ ਦਾ ਉਜਾੜਦੀ ਧੀ ਦਾ ਘਰ।
ਕੋਈ ਗੱਲ ਨਹੀਂ, ਆ ਲੈਣ ਦੇ ਐਰਕਾ ਉਹਨੂੰ ਮੈਂ ਪੱਠੇ ਪਾ ਕੇ ਘੱਲੂੰ ਵੀ ਜੋ ਹਿੱਸਾ ਠੇਕਾ ਅਸੀਂ ਦੇਣਾ ਵਾ ਕਿ ਉਹਨੇ ਆਪਣੇ ਘਰੋਂ ਦੇਣਾ ਵਾ ਲਿਆ ਕੇ। ਸਾਡੇ ਨਾਲ ਗੱਲ ਕਰੇ ਹਾਂ ਜਿਹੜੀ ਕਰਨੀ ਆ, ਉਹਨੂੰ ਜੋ ਚੁੱਕਣਾ ਦਿੰਦੀ ਰਹਿੰਦੀ ਆ ਕੇ।
ਅਸੀਂ ਤਾਂ ਆਖਿਆ ਚੱਲ ਘਰ ਦਾ ਉਹ ਬਣ ਜਾਊਗਾ, ਚੱਲ ਦੋਵੇਂ ਭਰਾ ਰਲ ਕੇ, ਮੈਂ ਉਹ ਬਾਹਰ ਕਰਦਾ, ਮੈਂ ਇੱਥੇ ਕਰੀ ਜਾਂਦਾ, ਸਾਡੇ ਘਰ ਦਾ ਉਹ ਬਣ ਜਾਊਗਾ। ਏਦਾਂ ਅੱਡ ਹੋਣੀ ਵੀ ਕੁੱਖ ਨਹੀਂ ਬਣਨਾ, ਉਹਦਾ ਖਰਚਾ ਵੱਜਣਾ, ਸਾਡਾ ਖਰਚਾ ਵੱਜਣਾ ਵਾ।
ਤੇ ਚੱਲ ਫਿਰ ਪੁੱਤ ਕੀ ਕਰਨਾ ਵਾ, ਜੇ ਹੋਣ ਡਈ ਆ ਤਾਂ ਅੱਡ ਹੋ ਕੇ ਹੀ ਵੇਖ ਲਵੇ ਕਿ ਅੱਡ ਹੋ ਕੇ ਕਿਹੜੀਆਂ ਪੰਡਾਂ ਪਾ ਲੈਣੀਆਂ ਵਾ ਇਹਨੇ।
ਉਹ ਡਰਾਵੇ ਦੇਣ ਡਈ ਆ ਕਿ ਅੱਡ ਹੋਣਾ ਤੇ ਕਿਹਦੀਆਂ ਗੱਲਾਂ ਵਾ, ਅੱਡ ਉੱਡ ਨਹੀਂ ਹੋਣਾ, ਉਹ ਸਿਰਫ ਤੁਹਾਨੂੰ ਡਰਾਵੇ ਦਿੰਦੀ ਉਹ।
ਸਾਨੂੰ ਕਾਹਦੇ ਡਰਾਵੇ ਦੇਣ ਡਈ ਆ? ਸਾਡੇ ਕਿਹੜੇ ਵੀ ਸਾਡੇ ਹੱਥ ਪੈਰ ਟੁੱਟੇ ਆ ਕਿ ਅਸੀਂ ਕਮਾ ਕੇ ਖਾ ਨਹੀਂ ਸਕਦੇ? ਅਸੀਂ ਤੇ ਆਪ ਵਾਧੂ ਕਮਾ ਲੈਂਦੇ ਆ, ਇਹਨਾਂ ਨਾਲੋਂ ਤੇ ਜ਼ਿਆਦਾ ਕਮਾਈ ਕਰਦੇ ਆ ਅਸੀਂ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਪੁੱਤ?
ਹਾਲ ਹੂਲ ਕਾਹਦੇ ਆ, ਇੱਥੇ ਤੇ ਮੰਮੀ ਹੋਰ ਹੀ ਪੰਗਾ ਪੈ ਗਿਆ ਵਾ।
ਹਾਏ, ਹੁਣ ਕਾਹਦਾ ਪੰਗਾ ਪੈ ਗਿਆ ਵਾ ਕਵਲ?
ਮੰਮੀ, ਤੁਸੀਂ ਮੈਨੂੰ ਜਿੱਦਾਂ ਕਿਹਾ ਸੀ ਨਾ, ਮੈਂ ਤੇ ਉਦਾਂ ਹੀ ਕੀਤੀ ਆ, ਤੇ ਡੈਡੀ ਤੇ ਮੰਨ ਗਏ ਈ ਉਹ ਜ਼ਮੀਨ ਵੰਡਣ ਨੂੰ, ਤੇ ਪਰ ਜਿਹੜੀ ਮਾਤਾ ਵਾ ਨਾ, ਉਹ ਕਹਿੰਦੀ ਆ ਵੀ ਤਿੰਨ ਹਿੱਸੇ ਕਰਨੇ ਆ।
ਤਿੰਨ ਹਿੱਸੇ?
ਹਾਂਜੀ।
ਉਹ ਕਾਹਦੇ ਵਾਸਤੇ?
ਉਹ ਆਂਦੇ ਆ ਵੀ ਅਸੀਂ ਗੁਰਨਾਮ ਨਾਲ ਹੀ ਰਹਿਣਾ ਵਾ।
ਅੱਛਾ, ਤਿੰਨ ਹਿੱਸੇ ਕਰਕੇ ਤੇ ਆਪਣਾ ਹਿੱਸਾ ਗੁਰਨਾਮ ਨੂੰ ਦੇਣਾ ਹੋਣਾ ਨਾ, ਉਹਨਾਂ ਦੇ ਮੂੰਹ ਚੰਗੇ ਆ ਤੇ ਤੇਰਾ ਮਾੜਾ ਸੀ ਮੂੰਹ?
ਏਦਾਂ ਹੀ ਕਹਿਣ ਡਏ, ਆਂਦੇ ਅਸੀਂ ਤੇ ਉਹਦੇ ਵੱਲ ਹੀ ਰਹਿਣਾ, ਉਹਦੇ ਕੋਲ ਹੀ ਰੋਟੀ ਖਾਣੀ ਆ, ਤੇਰੇ ਵੱਲ ਨਹੀਂ ਹੋਣਾ।
ਅੱਛਾ, ਕੋਈ ਗੱਲ ਨਹੀਂ ਪੁੱਤ, ਮੈਂ ਨਾ ਛੇਤੀ ਆ ਕੇ ਤੇ ਫਿਰ ਮੈਂ ਪੁੱਛਦੀ ਆ ਵੀ ਕਾਹਦੇ ਹਿੱਸੇ ਨਾਲ ਤਿੰਨ ਲੈਣੇ ਆ। ਹਿੱਸੇ ਬਰਾਬਰ ਹੀ ਆਊਗਾ ਜਿੰਨਾ ਹੀ ਆਊਗਾ, ਉਦੋਂ ਢਿੱਡ ਜ਼ਿਆਦਾ ਲੱਗਾ, ਤੁਹਾਨੂੰ ਘੱਟ ਲੱਗਾ ਵਾ।
ਮੈਨੂੰ ਤਾਂ ਕੁਛ ਨਹੀਂ ਜੇ ਸਮਝ ਲੱਗਣ ਡਈ ਵੀ, ਮੇਰੇ ਨਾਲ ਇੰਨਾ ਬੋਲਦੇ ਆ, ਪਰਮਜੀਤ ਵੀ ਬੋਲਣ ਡਈ ਸੀ।
ਨਾ ਨਾ, ਤੂੰ ਡਰ ਨਾ ਕਿਸੇ ਗੱਲੋਂ, ਮੈਂ ਤੇਰੇ ਨਾਲ ਹੀ ਆ, ਹਿੱਸੇ ਦੋ ਹੀ ਕਰਕੇ ਜਾਊਂਗੀ, ਤੀਜਾ ਹਿੱਸਾ ਬਿਲਕੁਲ ਨਹੀਂ ਹੋਊ। ਤੂੰ ਫਿਕਰ ਨਾ ਕਰ, ਮੈਂ ਹੁਣੇ ਆ ਜਾਨੀ ਆ, ਮੇਰੀ ਬੱਸ ਆਉਣ ਵਾਲੀ ਆ, ਮੈਂ ਆ ਜਾਨੀ ਆ।
ਮੰਮੀ, ਤੁਸੀਂ ਨਾ ਛੇਤੀ ਆ ਜਾਓ, ਮੇਰੀ ਨੀ ਇੱਥੇ ਵਾਹ ਪੇਸ਼ ਚੱਲਣ ਡਈ ਕੋਈ, ਉਹ ਕਰ ਤਿੰਨ ਚਾਰ ਜਣੇ ਤੇ ਮੈਂ ਕੱਲੀ, ਹੁਣ ਨੀ ਤੁਹਾਡੇ ਬਗੈਰ ਸਰਨਾ।
ਉਹ ਪੁੱਤ, ਮੈਂ ਤੇਰੀ ਗੱਲ ਨੂੰ ਸਮਝਦੀ ਆ, ਹੁਣ ਤੂੰ ਫੋਨ ਕੱਟੇਂਗੀ ਤੇ ਫੇਰ ਹੀ ਮੈਂ ਆਉਂਗੀ। ਤੂੰ ਫੋਨ ਕੱਟ, ਮੈਂ ਹੁਣੇ ਆ ਜਾਨੀ ਆ।
ਚੱਲ ਠੀਕ ਆ, ਆ ਜਾਓ ਛੇਤੀ।
ਹਾਂ ਚਲੋ ਠੀਕ ਆ, ਹਾਂ ਚੰਗਾ।
ਚੰਗਾ। ਹੁਣ ਮੰਮੀ ਆਵੇ ਤੇ ਇੱਥੇ ਕੁਛ ਨਾ ਕੁਛ ਕਰਾਵੇ, ਇਹ ਤੇ ਐਵੇਂ ਮੈਨੂੰ ਗੱਲਾਂ ਹੀ ਕਰੀ ਜਾਂਦੇ ਆ, ਵੱਢ ਖਾਣ ਪੈਣ ਡਏ ਸਗੋਂ।
ਕਵਲ, ਇਹ ਤੂੰ ਕੀ ਤਮਾਸ਼ਾ ਲਾਇਆ ਵਾ? ਘਰ ਦੀ ਗੱਲ ਨਾ ਘਰੇ ਰਹਿਣ ਦੇਈਦੀ ਹੁੰਦੀ, ਐਵੇਂ ਰਿਸ਼ਤੇਦਾਰਾਂ ਦੇ ਵਿੱਚ ਨਹੀਂ ਕਿਸੇ ਨੂੰ ਭੰਡੀਦਾ ਹੁੰਦਾ।
ਮੈਂ ਤਮਾਸ਼ਾ ਕਾਹਦਾ ਲਾਇਆ ਵਾ? ਤੁਸੀਂ ਤਮਾਸ਼ਾ ਮੁਕਾ ਦੋ ਤੇ ਮੁੱਕ ਜਾਊਗਾ। ਜਦੋਂ ਤੁਸੀਂ ਅੜੀ ਕਰਕੇ ਬਹਿ ਗਏ ਇੰਨੇ ਹਿੱਸੇ ਕਰਨੇ, ਤੈਨੂੰ ਕੁਛ ਦੇਣਾ ਨਹੀਂ, ਫੇਰ ਤੇ ਇਹੋ ਕੁਛ ਹੋਣਾ। ਜਿੰਨਾ ਚਿਰ ਕੋਈ ਪਾਸੇ ਨਹੀਂ ਨਾ ਗੱਲ ਲਾਉਂਦੇ, ਓਨਾ ਚਿਰ ਏਦਾਂ ਹੀ ਤਮਾਸ਼ਾ ਲੱਗਾ ਰਹਿਣਾ ਵਾ।
ਤੇ ਆ ਤੇਰਾ ਕਿਹੜਾ ਆਪਾਂ ਹਿੱਸਾ ਰੱਖਣ ਡਏ ਆ? ਤੇਰਾ ਤਾਂ ਤੈਨੂੰ ਦੇਣ ਹੀ ਡਏ ਆ। ਕੀ ਗੱਲ, ਅਸੀਂ ਨੀ ਕੋਈ ਰੋਟੀ ਖਾਣੀ? ਤੂੰ ਇੱਕੋ ਗੱਲ ਨੂੰ ਨੀ ਜਿੱਦ ਨੀ ਫੜੀ ਦੀ ਹੁੰਦੀ। ਜਿਹਨੂੰ ਮਰਜ਼ੀ ਪੁੱਛ ਕੇ ਵੇਖ ਲਾ, ਆਪਣੀ ਮਾਂ ਨੂੰ ਲਿਆਉਣਾ ਨਾ, ਉਹਨੂੰ ਵੀ ਲਿਆਇਆ, ਉਹਨੂੰ ਵੀ ਪੁੱਛ ਲਈ ਵੀ ਕਿੰਨੇ ਹਿੱਸੇ ਬਣਦੇ ਆ।
ਮੰਮੀ, ਮੈਂ ਤੇ ਆਨੀ ਆ ਵੀ ਜਿੱਦਾਂ ਕਵਲ ਆਂਦੀ ਆ ਨਾ, ਉਦਾਂ ਕਰ ਲੋ। ਸ਼ਾਂਤੀ ਦੇ ਨਾਲ ਘਰ ਦੇ ਵਿੱਚ ਵੰਡ ਵੰਡਾਈਆ ਹੋ ਜੇ ਨਾ ਤੇ ਵਧੀਆ ਗੱਲ ਵਾ। ਐਵੇਂ ਲੜਾਈ ਝਗੜੇ ਦੇ ਵਿੱਚ ਕੁਛ ਨਹੀਂ ਰੱਖਿਆ। ਅੱਗੇ ਲੜਾਈਆਂ ਕਰ ਕਰਕੇ ਵੇਖ ਹੀ ਲਿਆ ਵਾ ਕੀ ਖੱਟਿਆ ਅਸੀਂ।
ਤੇ ਉਹਦਾ ਹਿੱਸਾ ਅਸੀਂ ਕਿਹੜਾ ਮਾਰਨ ਡਏ ਆ? ਅਸੀਂ ਕਿਹੜਾ ਦੇਣ ਨਹੀਂ ਡਏ? ਅਸੀਂ ਤੇ ਆਖਣ ਡਏ ਵੀ ਲੱਲਾ ਆਪਣਾ ਹਿੱਸਾ, ਇਹ ਕਿਤਾ ਦੋ ਹਿੱਸੇ ਲੱਲੂਗੀ। ਦੇ ਦੋ ਫਿਰ ਆਪਣਾ ਦੇ ਦੋ, ਅਸੀਂ ਤੇ ਨਹੀਂ ਆਪਣਾ ਦੇਣਾ।
ਨਹੀਂ, ਇਕੱਠ ਚ ਰਹਿਣ ਕੀ ਪ੍ਰੋਬਲਮ ਮੈਨੂੰ? ਅੱਗੇ ਇਹਨਾਂ ਨੇ ਇਕੱਠ ਇਕੱਠ ਰਹੋ ਇੱਥੇ ਕੋਈ ਰੱਖਦਾ ਤੁਹਾਨੂੰ ਸਾਰਿਆਂ ਨੂੰ।
ਜੇ ਹੁਣ ਉਹਦਾ ਨਹੀਂ ਮਨ ਮੰਨਦਾ ਤੇ ਅਸੀਂ ਕੀ ਕਰੀਏ ਹੁਣ?
ਰੋਡ
ਅਸੀਂ ਤਾਂ ਬਥੇਰਾ ਸਮਝਾਉਣ ਡਏ, ਤੁਹਾਡੇ ਨਾਲ ਹੀ ਮੈਂ ਕਹਿਣ ਡਈ ਆ।
ਤੇ ਮੰਮੀ ਵੀ ਸਮਝਾਉਣ ਡੇ, ਮੈਂ ਵੀ ਮਾੜਾ ਜਿਹਾ ਆਖਣ ਡਿਆ ਇਹਨੂੰ, ਉਹਨੂੰ ਗੱਲ ਸਮਝਣੀ ਚਾਹੀਦੀ ਆ ਵੀ ਸੱਸ ਮਾਂ ਸਮਝਾਉਣ ਡਈ ਆ। ਇਦਾਂ ਕਰੋ, ਕੋਠੇ ਚੜ੍ਹ ਕੇ ਨਾ ਉੱਚੀ ਉੱਚੀ ਰੌਲੀ ਪਾਓ ਵੀ ਹਾਂ ਹੱਡੋਂ ਲੱਗੇ ਚੰਗਾ, ਪਰ ਤੁਹਾਡੇ ਘਰੇ ਕੁੱਤ ਕਲੇਸ਼ ਨਹੀਂ ਪੈਣਾ ਸਾਰੀ ਉਮਰ। ਮੈਂ ਜਾ ਕੇ ਪੱਠੇ ਪਾਵਾਂ ਚਾਰੇ ਬੇਜ਼ਬਾਨਿਆਂ ਨੂੰ।
ਬਸ ਮੰਮੀ, ਇਹਨਾਂ ਨੂੰ ਕਿਸੇ ਨੇ ਕੀ ਕਿਹਾ ਵਾ? ਇਹ ਐਵੇਂ ਮੇਰੇ ਦੁਆਲੇ ਹੋ ਗਏ ਵੀ ਇਹੋ ਜਿਹੀ ਕੋਠੇ ਤੇ ਚੜ ਕੇ ਲੜੋ। ਸਾਨੂੰ ਕੀ ਲੜਨ ਦੀ ਲੋੜ ਵਾ? ਹੁਣ ਮੈਂ ਤੇ ਆਪ ਇਹਨੂੰ ਸਮਝਾਉਣ ਡਈ ਆ ਵੀ ਅਸੀਂ ਅਜੇ ਤੱਕ ਤੇ ਲੜੀਆਂ ਨਹੀਂ, ਪਤਾ ਨਹੀਂ ਹੁਣ ਹੀ ਇਹਦੇ ਦਿਮਾਗ ਤੇ ਕੀ ਪੜਦਾ ਪੈ ਗਿਆ ਵਾ, ਕਿਸੇ ਦੀ ਗੱਲ ਸਮਝਦੀ ਨਹੀਂ ਆ।
ਸਮਝ ਜੂਗੀ ਜਦੋਂ ਆਪੇ ਪਕਾਉਣੀਆਂ ਪਈਆਂ ਤੇ ਆਪੇ ਖਾਣੀਆਂ ਪਈਆਂ, ਬਾਹਰੋਂ ਵੀ ਸਭ ਕੁਝ ਲਿਆਉਣਾ ਪਿਆ, ਫੇਰ ਪਤੇ ਲੱਗਦੇ ਹੁੰਦੇ ਆ। ਪਹਿਲਾਂ ਤੇ ਬੜੀਆਂ ਸਾਲਾਂ ਮਾਰੀ ਦੀਆਂ, ਅਸੀਂ ਅੱਡ ਹੋਣਾ, ਅਸੀਂ ਅੱਡ ਹੋਣਾ। ਵੇਖੀ ਜਦੋਂ ਡੱਬਾ ਫੜ ਕੇ ਦੁੱਧ ਨੂੰ ਵੀ ਤੁਰੀ ਲੋਕਾਂ ਦੇ ਘਰ, ਫੇਰ ਪਤਾ ਲੱਗਣਾ ਤੈਨੂੰ। ਐ ਤੇ ਚੋ ਲਿਆਂਦੀਆਂ ਮਈਆਂ ਤੇ ਪੀ ਲਿਆ ਜੀ ਆਇਆ।
ਘਰ ਦੇ ਵਿੱਚ ਕਲੇਸ਼ ਕਰਕੇ ਨਾ ਇਹਨਾਂ ਵਿਚਾਰੀਆਂ ਬੇਜ਼ਬਾਨ ਦੇ ਪੱਠੇ ਵੀ ਲੇਟ ਹੋ ਗਏ ਆ। ਚਲ ਟਾਈਮ ਸਿਰ ਖਾਣਗੀਆਂ, ਦੁੱਧ ਦੇਣਗੀਆਂ। ਚੱਲ ਪੁੱਤ, ਇੱਧਰੋਂ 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 ਮੇਰਾ ਪੁੱਤ। ਖਲੋ ਜਾ, ਖਲੋ ਜਾ।
ਪੈ ਗਏ ਪੱਠੇ?
ਬਸ ਆ ਗਏ ਕਿ।
ਚੋ ਲਾਂ ਧਾਰ ਮੈਂ ਕਿ ਜੇ ਠਹਿਰ ਕੇ ਚੋ ਲਾਂ?
ਮਾੜਾ ਹਰਿਆ ਪਾਇਆ, ਖਾਣ ਦੇ ਥੋੜੇ ਜਿਹੇ ਤੇ ਖਲੋ ਠਹਿਰ ਕੇ ਚੋ ਲਿਓ।
ਮੈਨੂੰ ਤੇ ਸਮਝ ਨਹੀਂ ਲੱਗਦੀ ਵੀ ਆ ਕਵਲ ਘਰ ਦੇ ਵਿੱਚ ਕਰਦੀ ਕੀ ਫਿਰਦੀ ਆ। ਆ ਨਵੀਂ ਲੜਾਈ ਲੈ ਕੇ ਬਹਿ ਗਈ ਆ। ਪਤਾ ਨਹੀਂ ਇਹਦੀ ਮਾਂ ਨੇ ਕੀ ਪੜ੍ਹਾ ਦਿੱਤਾ ਇਹਨੂੰ। ਬਸ ਇੱਕੋ ਹੀ ਗੱਲ, ਮੈਂ ਅੱਡ ਹੋਣਾ, ਮੈਂ ਅੱਡ ਹੋਣਾ।
ਜੋ ਕਰਦੀ ਨਾ ਕਰ ਲੈਣ ਦੇ ਇਹਨੂੰ। ਪਤਾ ਗੱਲ ਕੀ, ਜੋ ਡੈਡੀ ਨੇ ਕਰਨਗੇ ਠੀਕ ਆ। ਮੈਂ ਡੈਡੀ ਨੂੰ ਦੋਨਾਂ ਸੁੱਟਤੀਆਂ ਵਾ ਵੀ ਜੋ ਸਾਡੇ ਕਰਨਗੇ ਨਾ ਫੈਸਲਾ ਸਾਨੂੰ ਮਨਜ਼ੂਰ ਆ। ਕੋਈ ਗੱਲ ਨਹੀਂ।
ਹੈ ਤੇ ਸਹੀ ਆ, ਇਹਨੂੰ ਇਹੋ ਹੀ ਵਹਿਮ ਆ ਵੀ ਮੰਮੀ ਹੁਣੀ ਪਤਾ ਨਹੀਂ ਸਾਂਝੇ ਘਰ ਦੇ ਵਿੱਚ ਇਹਨੂੰ ਕੀ ਦਈ ਜਾਂਦੇ ਆ। ਪਰ ਆਪਾਂ ਤੇ ਕਦੀ ਮੰਮੀ ਹੁਣਾਂ ਕੋਲ ਹਿਸਾਬ ਕਿਤਾਬ ਮੰਗਿਆ ਹੀ ਨਹੀਂ ਆ। ਕੋਈ ਦੇਣ ਪੈਸਾ ਧੇਲਾ, ਨਾ ਦੇਣ, ਲੀੜਾ ਲੱਤਾ ਲਿਆ ਦੇਣ, ਨਾ ਲਿਆ ਦੇਣ। ਚਲੋ ਅੱਗੇ ਮੈਂ ਭਾਵੇਂ ਆਪਣੇ ਪੇਕਿਆਂ ਤੋਂ ਪੈਲੀ ਦਾ ਹਿੱਸਾ ਠੇਕਾ ਵੀ ਲਿਆਉਂਦੀ ਹੁੰਦੀ ਸੀ ਨਾ, ਤੇ ਤਾਂ ਵੀ ਮੈਂ ਇਹਨਾਂ ਦੇ ਹੱਥ ਦੇ ਉੱਤੇ ਰੱਖਦੀ ਹੁੰਦੀ ਸੀ ਵੀ ਚਲੋ ਇਹ ਵੱਡੇ ਆ। ਮੈਂ ਕਦੀ ਆਪਣੇ ਕੋਲ ਪੈਸਾ ਨਹੀਂ ਰੱਖਿਆ। ਉਹਨੂੰ ਤੇ ਪਤਾ ਨਹੀਂ ਕਾਹਦੀ ਫੂੰ ਫੂੰ ਚੜ੍ਹੀ ਆ ਵੀ ਇਹ ਇੱਥੇ ਪਤਾ ਨਹੀਂ ਕੀ ਖਾਈ ਜਾਂਦੇ ਆ।
ਦਿਮਾਗ ਮੋਟਾ ਵਾ, ਮਾਂ ਉਲਟ ਪੱਟੀਆਂ ਪੜ੍ਹਾਉਂਦੀ ਆ। ਇਹਨੂੰ ਸਾਰਾ ਪਤਾ ਵੀ ਸਾਡਾ ਪਿਓ ਸਾਰੀ ਉਮਰ ਸਾਡੇ ਲਈ ਕਰਦਾ ਮਰ ਗਿਆ ਵਿਚਾਰਾ, ਉਹਨਾਂ ਕਿਹੜਾ ਵੀ ਕਿਸੇ ਨੂੰ ਉਹ ਲਾਂਭੇ ਦੇਣਾ ਜਾ ਕੇ।
ਪਰ ਇੱਕ ਗੱਲ ਹੈਗੀ ਆ, ਜਿਹੜੀਆਂ ਗੱਲਾਂ ਅੱਜ ਕਵਲ ਨੇ ਕੀਤੀਆਂ ਨਾ, ਮੈਨੂੰ ਉਹ ਮਾਸਾ ਚੰਗੀਆਂ ਨਹੀਂ ਲੱਗੀਆਂ। ਆਂਦੀ ਤੂੰ ਉਡੀਕੇਂਗੀ ਨਾ ਆਪਣੇ ਪੇਕਿਆਂ ਨੂੰ, ਤੇਰੇ ਕੋਲ ਕਿਸੇ ਨੇ ਨਹੀਂ ਆਉਣਾ, ਤੇਰੀ ਆਖਰੀ ਉਡੀਕ ਵਾ। ਏਦਾਂ ਦੀਆਂ ਗੱਲਾਂ ਕਰਦੀ ਚੰਗੀ ਲੱਗਦੀ ਆ? ਦੱਸ ਤੂੰ ਜੋ ਲੈਣਾ ਮੰਮੀ ਹੁਣਾਂ ਕੋਲ ਲੈ, ਮੈਨੂੰ ਕਾਹਦੇ ਮਿਹਣੇ ਮਾਰਦੀ ਆ?
ਓਦਾਂ ਸੋਚਿਆ ਜਾਵੇ ਨਾ, ਪਹਿਲਾਂ ਕਵਲ ਨੇ ਕਦੀ ਨਹੀਂ ਸਾਨੂੰ ਮਾੜਾ ਚੰਗਾ ਬੋਲਿਆ ਤੇ ਨਾ ਹੀ ਦੰਦਾਂ ਚੁੱਕਿਆ। ਹੁਣ ਪਤਾ ਜਦੋਂ ਦੀ ਮੈਂ ਮਾਂ ਗਈ ਨਾ, ਉਦੋਂ ਦੀ ਤੇ ਇਹਨੇ ਕਪੱਤ ਹੀ ਪਾਇਆ 24 ਘੰਟੇ। ਕੁੱਖ ਨਾ ਹੋ ਨਾ ਇਹ ਸੋਚਦੀ ਹੁੰਦੀ ਵੀ ਹੁਣ ਲੜਾਂ, ਹੁਣ ਲੜਾਂ। ਬੰਦਾ ਦੱਸ ਇਹਨੂੰ ਕੱਖ ਕੀ ਹੁਣ।
ਚੱਲ ਠੀਕ ਆ, ਅਸੀਂ ਬਹੁਤੀ ਬਹਿਸਬਾਜ਼ੀ ਦੇ ਵਿੱਚੋਂ ਕੀ ਲੈਣਾ ਵਾ। ਇਹ ਮੰਮੀ ਡੈਡੀ ਨੂੰ ਹੀ ਪਤਾ ਹੋਊਗਾ ਵੀ ਕਿਹਨੂੰ ਕਿੰਨੀ ਜ਼ਮੀਨ ਦੇਣੀ ਆ ਤੇ ਕਿੰਨੀ ਨਹੀਂ ਦੇਣੀ। ਮੈਂ ਤੇ ਜਾਵਾਂ ਘਰ, ਮੇਰਾ ਤੇ ਇਰਾਦਾ ਸੀਗਾ ਵੀ ਚੱਲ ਮੈਂ ਲੋਏ ਲੋਏ ਧਾਰ ਕੱਢ ਲਿਆਉਣੀ ਆ। ਜੇ ਤੁਸੀਂ ਆਂਦੇ ਹੀ ਹੋ ਤੇ ਮੈਂ ਠਹਿਰ ਕੇ ਆ ਜਾਊਂਗੀ।
ਉਹ ਚੱਲ ਪੱਠੇ ਖਾਣ ਡਈ ਨੇ ਵਿਚਾਰੀ ਨੂੰ ਖਾਣ ਦੇ, ਮੁੜ ਕੇ ਉੱਠ ਕੇ ਜੀ ਨਾ ਫੇਰ ਇਹਨੇ ਦਾ ਸਾਮਾਨ ਨੇਰੇ ਮਿਲਣਾ ਹੀ ਆ, ਫੇਰ ਹੱਥ ਧੋਂਦੀ ਫਿਰੇਗੀ। ਕੋਈ ਗੱਲ ਨਹੀਂ। ਮੈਂ ਨਾ ਕਵਲ ਹਟ ਜਾ ਦਿਮਾਗ ਹੀ ਫਿਰਿਆ ਵਾ। ਸਿਆਣੀ ਬਾਣੀ ਹੈਗੀ ਆ ਵੀ ਘਰ ਦਾ ਸਾਂਝਾ ਕੰਮ ਆ, ਚੱਲ ਤੂੰ ਟਿਕੀ ਰਹਿ ਇੱਕ ਤਾਂ, ਉਹ ਸਾਡੇ ਘਰ ਦਾ ਕੁਛ ਬਣ ਜੂਗਾ, ਪਰ ਨਾ ਅੱਡ ਪਨੀ ਇਹਨੇ ਲੈ ਕੇ ਵੀ ਕਿਹੜੀ ਪੰਡਾਂ ਪਾਉਣੀਆਂ ਇਹਨੇ ਸਦੈਣ ਨੇ।
ਟਾਈਮ ਲਾਤਾ ਮੰਮੀ ਨੇ, ਆਖਿਆ ਸੀ ਛੇਤੀ ਆ ਜਿਓ, ਇਹਨਾਂ ਨੇ ਉਹੋ ਕੰਮ ਹੀ ਕੀਤਾ ਵਾ। ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੜਾ ਟਾਈਮ ਲਾਇਆ ਤੁਸੀਂ।
ਟਾਈਮ ਫਿਰ ਪੁੱਤ ਲੱਗਦਾ ਹੀ ਆ, ਬੱਸੇ ਆਉਣਾ ਸੀ ਸਹਿ ਸਹਿ। ਕੀ ਗੱਲ ਕੀ ਹੋਈ, ਦੱਸ ਮੈਨੂੰ ਹੁਣ ਚੰਗੀ ਤਰ੍ਹਾਂ।
ਗੱਲ ਕੀ ਹੋਣੀ ਆ, ਆਂਦੇ ਆ ਵੀ ਉਹਨੂੰ ਹਿੱਸਾ ਵੱਧ ਦੇਣਾ ਵਾ ਤੇ ਤੈਨੂੰ ਘੱਟ ਦੇਣਾ ਵਾ।
ਇਹ ਕਿੱਦਾਂ ਬਣਦਾ ਵਾ, ਹਿੱਸਾ ਵੱਧ ਦੇਣਾ ਉਹਨੂੰ ਤੇ ਤੈਨੂੰ ਘੱਟ ਦੇਣਾ ਵਾ? ਕੀ ਗੱਲ, ਉਹ ਕੰਮਕਾਰ ਜ਼ਿਆਦਾ ਕਰਦੇ, ਤੁਸੀਂ ਘੱਟ ਕਰਦੇ ਜੇ ਮਾਂ ਪੁੱਤ?
ਉਹਨਾਂ ਦੀਆਂ ਨਜ਼ਰਾਂ ਵਿੱਚ ਤੇ ਇਹੋ ਹੀ ਆ ਵੀ ਉਹੋ ਹੀ ਸਾਰਾ ਕੰਮ ਲਈ ਫਿਰਦੇ, ਦੋਵੇਂ ਜੀ ਚੰਗੇ ਬਣੇ ਆ ਤੇ ਸਾਨੂੰ ਮਾੜੇ ਬਣਾਇਆ ਵਾ।
ਚੱਲ ਤੂੰ ਛੱਡ ਇਹਨਾਂ ਗੱਲਾਂ ਨੂੰ, ਮੈਂ ਪੁੱਛਦੀ ਆ ਨਾ ਇਹ ਕਿੱਦਾਂ ਦੋ ਹਿੱਸੇ ਦੇਣਗੇ, ਇਹ ਜ਼ਿਆਦਾ ਹੀ ਸਿਰ ਤੇ ਚੜ੍ਹਦੇ ਆ, ਮੈਂ ਲਾਹੁਣਾ ਵੀ ਜਾਣਦੀ ਇਹਨਾਂ ਨੂੰ। ਚੱਲ ਆ।
ਕੀ ਉਹ ਬਾਹਰ ਮਾਂ ਇਹ ਕਿੱਦਾਂ ਮਿਣ ਮਿਣ ਕਰਨ ਡਈਆਂ?
ਕੋਈ ਨਹੀਂ, ਆ ਲੈਣ ਦਿਓ, ਇੱਥੇ ਘਰੇ ਹੀ ਆਉਣਾ ਵਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਬਹਿ ਜਾ ਕਵਲ। ਭੈਣ ਜੀ, ਮੈਂ ਆ ਕੀ ਸੁਣ ਰਹੀ ਆ ਕਵਲ ਕੋਲ? ਜਿੱਦਣ ਅਸੀਂ ਕਵਲ ਦਾ ਰਿਸ਼ਤਾ ਕੀਤਾ ਸੀ, ਉਦਣ ਅਸੀਂ ਚਾਰ ਹਿੱਸੇ ਵੇਖੇ ਸੀ। ਅਸੀਂ ਦੋਵਾਂ ਹਿੱਸਿਆਂ ਨੂੰ ਰਿਸ਼ਤਾ ਕੀਤਾ ਸੀ। ਸਿੱਧੀ ਵੰਡ ਕਰੋ, ਕਾਣੀ ਵੰਡ ਨਾ ਕਰੋ।
ਮੇਰਾ ਮੁੰਡਾ ਨਹੀਂ ਮੰਨਦਾ ਆ ਵੰਡਾ ਮੁੰਡਾ ਕਰਨ ਨੂੰ, ਤੇ ਤੁਸੀਂ ਪੁੱਠੀ ਮੱਤ ਨਾ ਦਿਓ, ਸਿੱਧੀ ਮੱਤ ਕੋਈ ਦੇ ਕੇ ਤੇ ਜਾਓ।
ਭੈਣ ਜੀ, ਮੈਂ ਕਾਹਦੀਆਂ ਪੁੱਠੀਆਂ ਮੱਤਾਂ ਦੇਣ ਡਈ ਆ? ਜੋ ਸੁਣਿਆ ਮੈਂ ਤੁਹਾਨੂੰ ਉਹੋ ਹੀ ਪੁੱਛਿਆ। ਫਿਰ ਤੁਸੀਂ ਏਦਾਂ ਕੀਤੀਆਂ ਹੋਣਗੀਆਂ ਤੇ ਇਹ ਦੱਸਣ ਡਈ ਮੈਨੂੰ।
ਇਹ ਕਿੱਦਾਂ ਅੱਡ ਹੋ ਜੂਗੀ ਫਿਰ? ਜਾਂ ਤੁਸੀਂ ਇਸ ਗੱਲ ਤੇ ਆਏ ਹੋ ਨਾ, ਤੇ ਜਿੰਨਾ ਚਿਰ ਮੇਰਾ ਮੁੰਡਾ ਨਹੀਂ ਨਾ ਆਉਂਦਾ, ਮੈਂ ਨਹੀਂ ਉਹ ਅੱਡ ਕਰਨਾ। ਕਰ ਲਓ ਤੁਸੀਂ ਜੋ ਕਰਨਾ।
ਜਦੋਂ ਸਾਡਾ ਮੁੰਡਾ ਨਹੀਂ ਕੁਝ ਕਹਿਣ ਡਿਆ ਤੇ ਇਹ ਉਹਦੇ ਪੁੱਛੇ ਤੋਂ ਬਿਨਾਂ ਹੀ ਅੱਡ ਹੋ ਜਾਊਗੀ ਕੱਲੀ?
ਭਾਜੀ, ਘਰ ਦੇ ਵਿੱਚ ਤੰਗੀ ਆਈ ਹੋਊਗੀ ਤੇ ਫੇਰ ਹੀ ਕੁੜੀ ਸਿਰ ਮੂੰਹ ਬੋਲੀ ਆ। ਉਦਾਂ ਕਿੱਦਾਂ ਬੋਲ ਜਾਂਦੀ ਉਹ? ਅੱਗੇ ਨਾ ਇੰਨੇ ਚਿਰ ਦੀ ਬੋਲੀ ਉਹ।
ਮੁੰਡਾ ਬਾਹਰੋਂ ਵੀ ਸਾਨੂੰ ਆਖਣ ਡਿਆ ਵੀ ਕੋਈ ਨਹੀਂ, ਮੈਂ ਆ ਜਾਣਾ ਵਾ, ਆਣ ਕੇ ਮੈਂ ਆਪੇ ਸਭ ਕੁਝ ਨਜਿੱਠ ਲੂੰਗਾ, ਤੇ ਕੱਲੀ ਆਖੀ ਜਾਂਦੀ ਮੈਂ ਅੱਡ ਹੋਣਾ, ਮੈਂ ਅੱਡ ਹੋਣਾ।
ਤੁਸੀਂ ਵੀ ਤੁਸੀਂ ਵੀ ਸਿਆਣੇ, ਸਮਝਾਓ ਇਹਨੂੰ ਕੁਛ ਵੀ ਆਪੇ ਪੁੱਤ ਕਿੱਦਾਂ ਤੂੰ ਅੱਡ ਹੋ ਜਾਣਾ ਵਾ?
ਕੱਲੀ ਕਿੱਦਾਂ ਅੱਡ ਹੋ ਜਾਊਗੀ?
ਜਦੋਂ ਮੁੰਡਾ ਬਾਹਰ ਵਾ ਤੇ ਤੂੰ ਕਿਹਦੇ ਨਾਲ ਅੱਡ ਹੋਣਾ ਵਾ?
ਭੈਣ ਜੀ, ਬੜਾ ਸਮਝਾਉਂਦੀ ਰਹੀ ਆ ਮੈਂ ਉਹਨੂੰ, ਉਹ ਸਮਝਦੀ ਵੀ ਰਹੀ ਆ, ਪਰ ਹੁਣ ਸਿਰੋਂ ਪਾਣੀ ਲੰਘ ਗਿਆ ਤੇ ਫੇਰ ਉਹ ਕੁੜੀ ਬੋਲੀ ਆ ਮੇਰੀ।
ਇਹ ਆ, ਅਸੀਂ ਤੇ ਨਹੀਂ ਉਹ ਅੱਡ ਹੋਣ ਦੇਣੇ। ਜਿੰਨਾ ਚਿਰ ਅਸੀਂ ਜੀਨੇ ਆ, ਓਨਾ ਚਿਰ ਤੇ ਦੋ ਚੁੱਲ੍ਹੇ ਬਲਣ ਨਹੀਂ ਦੇਣੇ, ਇੱਕੋ ਹੀ ਚੁੱਲ੍ਹੇ ਬਲੂਗੀ ਅੱਗ।
ਇਹ ਕਿੱਦਾਂ ਹੋਊ ਭਾਜੀ ਗੱਲ? ਚੁੱਲ੍ਹੇ ਬਣਨਗੇ ਤੇ ਦੋ ਹੀ ਬਣਨਗੇ, ਤੇ ਮੈਂ ਬਣਾ ਕੇ ਵੀ ਜਾਊਂਗੀ ਤੇ ਦੋਵਾਂ ਚੁੱਲ੍ਹਿਆਂ 'ਚ ਰੋਟੀਆਂ ਪੱਕਣਗੀਆਂ। ਇਹਦੀਆਂ ਆਪਣੀਆਂ ਪੱਕਣਗੀਆਂ, ਤੁਹਾਡੀਆਂ ਆਪਣੀਆਂ ਪੱਕਣਗੀਆਂ।
ਇਹੋ ਸਿੱਖ ਮੱਤ ਕੁੜੀ ਨੂੰ ਦਓ ਨਾ ਵੀ ਕੋਈ ਨਹੀਂ ਪੁੱਤ, ਇੱਕੋ ਚੁੱਲ੍ਹੇ ਰੋਟੀਆਂ ਪਕਾਓ ਤੇ ਇਹੋ ਜਿਹੀ ਨੌਬਤ ਆਵੇ ਹੀ ਨਾ।
ਚੱਲ ਉੱਠ, ਤੈਨੂੰ ਮੈਂ ਦਵਾਂ ਭਾਂਡੇ ਵੰਡ ਕੇ ਤੇ ਆਪਣੀਆਂ ਪਕਾਓ।
ਧੀ ਓਦਾਂ ਦੀ ਮਾਂ ਆਪੇ ਉੱਠ ਕੇ ਤੇ ਵੰਡਣ ਤੁਰ ਪਈ ਆ ਭਾਂਡੇ।
ਇਹੋ ਤੇ ਗੱਲਾਂ ਹੁੰਦੀਆਂ, ਹੱਲਾਸ਼ੇਰੀਆਂ ਹੁੰਦੀਆਂ ਨਾ ਧੀਆਂ ਨੂੰ, ਤੇ ਨਾ ਹੋਣ ਤੇ ਆਪੇ ਧੀਆਂ ਦੇ ਘਰ ਨਾ ਵਿਗੜਨ, ਏਦਾਂ ਤੇ ਘਰ ਵਿਗੜਦੇ ਆ।
ਚੱਲ ਕਵਲ ਹੋ। ਆ ਲੈ ਥਾਲੀਆਂ ਤੇ ਦੋ ਚੁੱਕ ਹਾਂ। ਚੱਲ ਤੂੰ ਆ ਨਿੱਕੀ ਲੈ ਲਾ ਡਿੱਗੀ। ਪਤਾ ਕੀ ਗੱਲ ਆ, ਤੂੰ ਤੇ ਇੱਕੋ ਮੱਝ ਰੱਖਣੀ ਆ ਤੇ ਇਹਨਾਂ ਦੋ ਚਾਰ ਰੱਖਣੀਆਂ ਵਾ, ਤਾਂ ਆਪੇ ਆਪੇ ਚੋਂਦੇ ਰਿਹਾ ਕਰਨਗੇ ਤੇ ਆਹ ਡੱਬਾ ਲੈ ਲੈ ਇੱਕ ਨਾਲ।
ਮੰਮੀ ਜੀ, ਏਦਾਂ ਨਾ ਕਰੋ। ਸਾਡੇ ਘਰ ਦਾ ਤੇ ਅੱਗੇ ਹੀ ਬੜਾ ਤਮਾਸ਼ਾ ਬਣ ਗਿਆ ਵਾ, ਹੋਰ ਤਮਾਸ਼ਾ ਨਾ ਲਾਓ। ਲੋਕੀ ਕੀ ਕਹਿਣਗੇ ਵੀ ਇਹਨਾਂ ਦੇ ਘਰ ਰੋਜ਼ ਹੀ ਕੁੱਤ ਕਲੇਸ਼ ਰਹਿੰਦਾ ਵਾ।
ਇਹ ਤਮਾਸ਼ੇ ਲੱਗਣੇ ਹੀ ਲੱਗਣੇ ਆ।
ਭੈਣ ਜੀ, ਮੈਂ ਤੁਹਾਡੇ ਅਜੇ ਮੂੰਹ ਵੱਲ ਵੇਖਣ ਡਈ ਆ। ਜਦੋਂ ਤੋਂ ਤੁਸੀਂ ਆਏ ਨਾ, ਕਦੀ ਕੋਈ ਗੱਲ ਤੇ ਕਦੀ ਕੋਈ ਗੱਲ। ਸਾਡਾ ਘਰ ਨਾ ਖਰਾਬ ਕਰੋ, ਤੇ ਨਾਲੇ ਰਿਸ਼ਤੇਦਾਰੀ ਦਾ ਮਾਮਲਾ ਵਾ। ਚੁੱਪ ਕਰਕੇ ਨਾ ਸਾਡੇ ਘਰ ਦਾ ਕੰਮ ਅਸੀਂ ਆਪੇ ਨਜਿੱਠ ਲਾਂਗੇ। ਤੇ ਤੁਸੀਂ ਆ ਵੇ ਜਿਹੜਾ ਕੰਮ ਹੁੰਦਾ ਨਾ ਪ੍ਰਾਹੁਣਿਆਂ ਵਾਲਾ, ਉਹ ਕਰੋ ਆਣ ਕੇ।
ਬਾਂਹ ਛੱਡੋ ਮੰਮੀ ਮੇਰੀ ਮੰਮੀ ਦੀ। ਇਹ ਤੁਹਾਡਾ ਕੀ ਮਤਲਬ ਹੋਇਆ ਵੀ ਉਹਨਾਂ ਦੀ ਤੁਸੀਂ ਬੇਇੱਜ਼ਤੀ ਕਰਨ ਡੈ ਪਏ ਘਰ ਆਇਆਂ ਦੀ?
ਆ ਬੇਇੱਜ਼ਤੀ ਆ? ਜੇ ਸਾਡੇ ਘਰ ਦਾ ਮਸਲਾ ਵਾ, ਅਸੀਂ ਆਪੇ ਕਰਾਂਗੇ। ਵੰਡ ਵੰਡਾਈਆਂ ਅਸੀਂ ਕਰਦੇ ਆ। ਇਹ ਕੁੜਮਣੀ ਆ ਕੇ ਇਹ ਵੰਡ ਵੰਡਾਈਆਂ ਕਰਦੀ ਸੋਹਣੀ ਲੱਗਦੀ ਆ?
ਏਦਾਂ ਹੀ ਆ ਨਾ ਫਿਰ, ਜਦੋਂ ਤੁਸੀਂ ਨੀ ਬਾਤ ਪੁੱਛਣੀ ਤੇ ਉਹਨੇ ਤੇ ਫਿਰ ਧੀ ਦੀ ਪੁੱਛਣੀ ਆ। ਮੇਰੀ ਮਾਂ ਹੁਣ ਆਈ ਆ ਨਾ, ਇੱਕ ਪਾਸਾ ਕਰਕੇ ਹੀ ਜਾਊਗੀ।
ਕਵਲ, ਤੇਰੀ ਮੱਤ ਮਾਰੀ ਗਈ ਆ। ਜੇ ਪੇਕੇ ਜਾ ਕੇ ਬੈਠੀ ਰਹੇਂਗੀ ਤੇ ਮੁੜ ਕੇ ਉਹ ਗੱਲ, ਤੈਨੂੰ ਤੇਰੇ ਮਗਰ ਨਹੀਂ ਕਿਸੇ ਨੇ ਵੀ ਜਾਣਾ। ਤੇਰਾ ਦਿਮਾਗ ਫਿਰ ਗਿਆ ਵਾ, ਇਹੋ ਜਿਹਾ ਘਰ ਪਰਿਵਾਰ ਲੱਭਣ ਡਿਆ ਕਿਤੇ?
ਨਾ ਤੂੰ ਬਹੁਤੀ ਸਿਆਣੀ ਆ, ਤੈਨੂੰ ਮੇਰੇ ਨਾਲ ਬਹੁਤੀ ਮੱਤ ਵਾ।
ਚੱਲ ਪੁੱਤ, ਆਹ ਭਾਂਡੇ ਫੜ ਤੇ ਮੈਂ ਬਾਕੀ ਤੈਨੂੰ ਨਾ ਹੋ ਤੇ ਲੈ ਦੂੰ ਜਿਹੜੀ ਚੀਜ਼ ਦੀ ਤੈਨੂੰ ਲੋੜ ਹੋਊਗੀ। ਚੰਗਾ, ਚੱਲ ਆ।
ਨਾ ਇਹ ਭਾਂਡੇ ਤੂੰ ਕਿੱਦਾਂ ਲੈ ਕੇ ਆਈ? ਬਸ ਉਹ ਵੀ ਤੁਹਾਡੇ ਵਾਲੀ ਕਿਤੇ।
ਭੈਣ ਜੀ, ਭਾਂਡੇ ਲਏ ਨਾ ਤੇ ਕਵਲ ਦੇ ਹੱਥੋਂ ਖੋ ਤੇ ਤੁਹਾਨੂੰ ਮਹਿੰਗੇ ਪੈਣੇ ਹੀ ਹੋ। ਇਹ ਕੰਮ ਨਾ ਕਰਿਓ ਵੀ ਭਾਂਡੇ ਖੋਲਿਆ। ਜੇ ਉਹ ਖੋਲਿਆ ਨਾ ਭਾਂਡੇ ਤੇ ਮੈਂ ਕੁੜੀ ਹੁਣ ਲੈ ਕੇ ਜਾਊਂਗੀ। ਕੁੜੀ ਖੋ ਕੇ ਦੱਸਿਓ ਮੇਰੀ ਤੁਸੀਂ ਕਿੱਦਾਂ ਖੋਲ ਕੇ। ਹੁਣ ਜਾਊਗੀ ਪੇਕੇ ਹੀ ਹੁਣ ਇਹ।